ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਮੇਰਾ ਦਿਓਰ ਰਾਤ ਹੁੰਦੇ ਹੀ ਗਰਮ ਹੋ ਜਾਂਦਾ। ਸਾਰੀ ਰਾਤ ਮੇਰੇ ਦਿਓਰ ਦੇ ਕਮਰੇ ਵਿੱਚ ਆਵਾਜ਼ਾਂ ਆਉਂਦੀਆਂ। ਸਵੇਰ ਨੂੰ ਜਦੋਂ ਮੈਂ ਉਹਦੀ ਘਰਵਾਲੀ ਕੋਲੋਂ ਪੁੱਛਦੀ ਤਾਂ ਕਹਿ ਦਿੰਦੀ ਕਿ ਭਾਬੀ, ਤੇਰੇ ਦਿਓਰ ਨੂੰ ਠੰਡਾ ਕਰਨਾ ਮੇਰੇ ਵੱਸ ਦੀ ਗੱਲ ਨਹੀਂ। ਇੱਕ ਰਾਤ ਮੈਂ ਦਰਾਣੀ ਦੇ ਕੱਪੜੇ ਪਾ ਕੇ ਉਹਦੇ ਕਮਰੇ ਵਿੱਚ ਚਲੀ ਗਈ। ਮੇਰੇ ਹੋਸ਼ ਉੱਡ ਗਏ। ਮੇਰੇ ਦਿਓਰ ਦੀ ਹਾਲਤ ਇੱਦਾਂ ਦੀ ਸੀ ਜਿੱਦਾਂ ਮੇਰੇ ਦਿਓਰ ਦੀ ਵਿਆਹ ਦੀ ਪਹਿਲੀ ਰਾਤ ਬੜੀ ਡਰਾਉਣੀ ਸੀ। ਜਿੱਦਾਂ ਹੀ ਉਹ ਆਪਣੇ ਕਮਰੇ ਵਿੱਚ ਗਿਆ ਤਾਂ ਆਪਣੀ ਘਰਵਾਲੀ ਦੇ ਨਾਲ ਲੜਾਈ ਕਰਨ ਲੱਗ ਪਿਆ। ਉਹਦੀਆਂ ਆਵਾਜ਼ਾਂ ਮੇਰੇ ਕਮਰੇ ਵਿੱਚ ਆ ਰਹੀਆਂ ਸੀ। ਵਿਆਹ ਦੀ ਪਹਿਲੀ ਰਾਤ ਕੌਣ ਆਪਣੀ ਘਰਵਾਲੀ ਨਾਲ ਲੜਦਾ? ਮੈਨੂੰ ਆਪਣੇ ਵਿਆਹ ਦੀ ਯਾਦ ਆ ਗਈ, ਜਦੋਂ ਅਸੀਂ ਦੋਵੇਂ ਹਸਬੈਂਡ ਵਾਈਫ ਨੇ ਸੁਹਾਗ ਰਾਤ ਮਨਾਈ ਸੀ ਤਾਂ ਅਸੀਂ ਇੱਕ ਦੂਜੇ ਨਾਲ ਬਹੁਤ ਪਿਆਰ ਦੀਆਂ ਗੱਲਾਂ ਕੀਤੀਆਂ ਸੀ। ਪਰ ਮੇਰਾ ਦਿਓਰ ਤੇ ਉਹਦੀ ਘਰਵਾਲੀ ਵਾਲੀ ਦਾ ਮਾਮਲਾ ਕੁਝ ਉਲਟ ਹੀ ਨਿਕਲਿਆ ਸੀ। ਮੇਰੇ ਦਿਓਰ ਵਿਆਹ ਦੀ ਪਹਿਲੀ ਰਾਤ ਆਪਣੀ ਘਰਵਾਲੀ ਨਾਲ ਲੜ ਰਿਹਾ ਸੀ। ਮੈਂ ਆਪਣੇ ਕਮਰੇ ਵਿੱਚ ਬੈਠੀ ਸੋਚ ਰਹੀ ਸੀ ਕਿ ਮੈਂ ਕੀ ਕਰਾਂ। ਮੇਰਾ ਘਰ ਵਾਲਾ ਬਾਹਰਲੇ ਦੇਸ਼ ਗਿਆ ਹੋਇਆ ਸੀ। ਛੁੱਟੀ ਨਾ ਮਿਲਣ ਕਰਕੇ ਉਹ ਵਿਆਹ ਤੇ ਨਹੀਂ ਆ ਸਕਿਆ ਸੀ। ਇਸ ਹਾਲਤ ਵਿੱਚ ਜੇ ਉਹ ਹੁੰਦਾ ਤਾਂ ਆਪਣੇ ਭਰਾ ਨਾਲ ਜ਼ਰੂਰ ਕੋਈ ਗੱਲ ਕਰ ਲੈਂਦਾ ਕਿ ਆਪਣੀ ਘਰਵਾਲੀ ਨਾਲ ਕਿਉਂ ਲੜ ਰਿਹਾ। ਇਹ ਗੱਲ ਮੇਰੇ ਦਿਓਰ ਤੋਂ ਪੁੱਛ ਲੈਂਦਾ। ਤਾਂ ਮੈਂ ਉਹਦੀ ਭਾਬੀ ਸੀ, ਇਸ ਲਈ ਚੁੱਪਚਾਪ ਉਹਨਾਂ ਦੀ ਲੜਾਈ ਖਤਮ ਹੋਣ ਦਾ ਇੰਤਜ਼ਾਰ ਕਰ ਰਹੀ ਸੀ। ਪਰ ਲੜਾਈ ਖਤਮ ਹੋਣ ਦੀ ਬਜਾਏ ਵੱਧ ਰਹੀ ਸੀ। ਮੈਨੂੰ ਡਰ ਲੱਗਦਾ ਸੀ ਕਿ ਕਮਰੇ ਤੋਂ ਬਾਹਰ ਨਾ ਨਿਕਲਾਂ, ਪਰ ਮੈਂ ਆਪਣੇ ਕਮਰੇ ਦੀ ਖਿੜਕੀ ਵਿੱਚੋਂ ਦੇਖ ਰਹੀ ਸੀ। ਅਚਾਨਕ ਮੇਰੇ ਦਿਓਰ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਮੈਂ ਦੇਖਿਆ ਕਿ ਆਪਣੀ ਘਰਵਾਲੀ ਨੂੰ ਉਹ ਖਿੱਚ ਕੇ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹਦੀ ਘਰਵਾਲੀ ਬਾਹਰ ਨਹੀਂ ਆਉਣਾ ਚਾਹੁੰਦੀ ਸੀ। ਇਸ ਲਈ ਮਿੰਨਤਾਂ ਕਰ ਰਹੀ ਸੀ ਕਿ ਮੈਂ ਉਹਦੇ ਨਾਲ ਨਹੀਂ ਮਿਲਣਾ, ਮੈਨੂੰ ਛੱਡ ਦਿਓ, ਮੈਂ ਉੱਥੇ ਨਹੀਂ ਜਾਣਾ ਪਲੀਜ਼। ਮੇਰੇ ਦਿਓਰ ਦੀ ਘਰਵਾਲੀ ਕੁਝ ਅਜੀਬ ਜਿਹੀਆਂ ਗੱਲਾਂ ਕਰਦੀ ਸੀ ਜੋ ਮੈਨੂੰ ਸੁਣ ਰਹੀਆਂ ਸੀ ਤੇ ਮੈਂ ਹੈਰਾਨ ਹੋ ਕੇ ਸਭ ਕੁਝ ਦੇਖਦੀ ਸੀ ਤੇ ਬਾਹਰ ਨਿਕਲਣ ਲੱਗੀ ਕਿ ਮੇਰੇ ਦਿਓਰ ਨੇ ਆਪਣੀ ਘਰਵਾਲੀ ਨੂੰ ਇੰਨੀ ਬੇਦਰਦੀ ਨਾਲ ਘੜੀਸ ਕੇ ਬਾਹਰ ਲਿਆਂਦਾ ਕਿ ਉਹਨੂੰ ਇੱਕ ਖਾਲੀ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਦੇਖ ਕੇ ਹੈਰਾਨ ਰਹਿ ਗਈ ਕਿ ਇਹ ਕੀ ਹੋ ਰਿਹਾ ਵਾ। ਮੈਂ ਆਪਣੇ ਦਿਲ ਵਿੱਚ ਸੋਚ ਰਹੀ ਸੀ ਕਿ ਮੇਰੇ ਦਿਓਰ ਦੇ ਕੋਲੋਂ ਜਾ ਕੇ ਪੁੱਛਾਂ, ਪਰ ਮੇਰੇ ਵਿੱਚ ਹੀ ਹਿੰਮਤ ਨਹੀਂ ਸੀ। ਮੇਰਾ ਦਿਓਰ ਇੰਨੇ ਗੁੱਸੇ ਵਾਲਾ ਸੀ, ਇਸ ਲਈ ਮੈਂ ਉਹਦੇ ਨਾਲ ਇਹ ਗੱਲ ਨਹੀਂ ਕਰ ਸਕਦੀ ਸੀ। ਹਜੇ ਵੀ ਮੈਂ ਸੋਚ ਰਹੀ ਸੀ ਕਿ ਮੈਂ ਆਪਣੇ ਦਿਓਰ ਕੋਲੋਂ ਜਾ ਕੇ ਪੁੱਛਾਂ ਇੰਨੇ ਨੂੰ ਆਪਣੀ ਘਰਵਾਲੀ ਨੂੰ ਇੱਕ ਕਮਰੇ ਵਿੱਚ ਕਿਉਂ ਬੰਦ ਕਰ ਦਿੱਤਾ। ਪਰ ਮੇਰੇ ਦਿਓਰ ਨੇ ਆਪਣੇ ਕਮਰੇ ਵਿੱਚ ਜਾਂਦੇ ਹੀ ਦਰਵਾਜ਼ਾ ਬੰਦ ਕਰ ਲਿਆ। ਮੈਂ ਆਪਣੇ ਬੈੱਡ ਤੇ ਪਈ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਮੈਨੂੰ ਬਹੁਤ ਨੀਂਦ ਨਹੀਂ ਆ ਰਹੀ ਸੀ। ਜਦੋਂ ਸਵੇਰ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗ ਪਈ। ਮੇਰੇ ਦਿਓਰ ਤੇ ਉਹਦੀ ਘਰਵਾਲੀ ਵੀ ਰਸੋਈ ਵਿੱਚ ਆ ਗਏ। ਮੈਂ ਘਬਰਾ ਗਈ ਕਿ ਤੁਸੀਂ ਦੋਵੇਂ ਰਸੋਈ ਵਿੱਚ ਕਿਉਂ ਆ ਗਏ, ਤੁਹਾਡੇ ਲਈ ਮੈਂ ਰੋਟੀ ਪਾਣੀ ਤਿਆਰ ਕਰ ਰਹੀ ਹਾਂ। ਮੇਰੀ ਸ਼ਰਮਿੰਦਗੀ ਦੇਖ ਕੇ ਮੇਰਾ ਦਿਓਰ ਕਹਿਣ ਲੱਗਾ ਕਿ ਭਾਬੀ ਕੋਈ ਲੋੜ ਨਹੀਂ, ਇਹ ਸਾਡਾ ਵੀ ਘਰ ਆ। ਤੇ ਮੈਂ ਆਪਣੇ ਦਿਓਰ ਗੋਪੀ ਵੱਲ ਦੇਖਿਆ ਤੇ ਫਿਰ ਇੱਕ ਵਾਰੀ ਉਹਦੀ ਘਰਵਾਲੀ ਵੱਲ ਦੇਖਿਆ। ਉਹ ਬਹੁਤ ਸੋਹਣੀ ਲੱਗ ਰਹੀ ਸੀ, ਘੱਟ ਉਮਰ ਦੀ ਸੀ, ਉਹ ਕੋਈ ਬਾਈ ਕੁ ਸਾਲ ਦੀ ਹੋਊਗੀ, ਪਰ ਇੰਨੀ ਖੂਬਸੂਰਤੀ ਦੇਖ ਕੇ ਮੈਂ ਹੈਰਾਨ ਰਹਿ ਗਈ। ਪਰ ਉਸ ਵਕਤ ਉਹਦੀਆਂ ਅੱਖਾਂ ਸੁੱਜੀਆਂ ਸੀ, ਜਿੱਦਾਂ ਉਹ ਰਾਤ ਨੂੰ ਜਾਗਦੀ ਰਹੀ ਹੋਵੇ ਤੇ ਪਤਾ ਨਹੀਂ ਕੀ ਰਾਤ ਨੂੰ ਹੁੰਦਾ ਹੋਊਗਾ, ਪਰ ਪਤਾ ਤਾਂ ਮੈਨੂੰ ਵੀ ਨਹੀਂ ਸੀ। ਗੋਪੀ ਬੜੇ ਆਰਾਮ ਨਾਲ ਰੋਟੀ ਖਾ ਰਿਹਾ ਸੀ, ਪਰ ਉਹ ਘਰ ਵਾਲੀ ਹਜੇ ਵੀ ਸਿਰ ਨੀਵਾਂ ਕਰਕੇ ਬੈਠੀ ਸੀ। ਮੈਨੂੰ ਰਾਤ ਵਾਲੀ ਗੱਲ ਯਾਦ ਆ ਗਈ, ਜਦੋਂ ਮੇਰੇ ਦਿਓਰ ਨੇ ਖਿੱਚ ਕੇ ਉਹਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਸੀ। ਪਤਾ ਨਹੀਂ ਵਿਚਾਰੀ ਕਦੋਂ ਤੱਕ ਬੰਦ ਰਹੀ ਹੋਊਗੀ। ਮੈਨੂੰ ਉਹਦੇ ਤੇ ਤਰਸ ਆਉਣ ਲੱਗ ਪਿਆ। ਮੈਂ ਉਹਦੇ ਤੋਂ ਪੁੱਛਿਆ ਕਿ ਤੂੰ ਰੋਟੀ ਕਿਉਂ ਨਹੀਂ ਖਾ ਰਹੀ, ਕੀ ਹੋਇਆ, ਕੋਈ ਪਰੇਸ਼ਾਨੀ ਆ? ਤਾਂ ਮੇਰੇ ਪਿਆਰ ਵਾਲਾ ਅੰਦਾਜ਼ ਸੁਣ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ, ਭਾਬੀ। ਇਸ ਤੋਂ ਅੱਗੇ ਉਹਦੇ ਵਿੱਚ ਕੁਝ ਵੀ ਕਹਿਣ ਦੀ ਹਿੰਮਤ ਨਹੀਂ ਹੋਈ, ਕਿਉਂਕਿ ਮੇਰੇ ਦਿਓਰ ਨੇ ਉਹਦੇ ਹੱਥ ਤੇ ਹੱਥ ਰੱਖ ਦਿੱਤਾ ਤੇ ਮੈਨੂੰ ਕਹਿਣ ਲੱਗੀ, ਭਾਬੀ ਕੁਝ ਨਹੀਂ, ਰਾਤ ਨੂੰ ਮੈਨੂੰ ਬੁਖਾਰ ਹੋ ਗਿਆ ਸੀ, ਮੈਂ ਦਵਾਈ ਤਾਂ ਲਈ ਸੀ ਤੇ ਠੀਕ ਹੋ ਜਾਊਂਗੀ। ਮੇਰੇ ਦਿਓਰ ਨੇ ਵੀ ਗੱਲ ਨੂੰ ਟਾਲ ਦਿੱਤਾ। ਮੈਨੂੰ ਅਹਿਸਾਸ ਜਿਹਾ ਹੋ ਗਿਆ ਕਿ ਉਹ ਮੇਰੇ ਤੋਂ ਕੋਈ ਗੱਲ ਲੁਕਾ ਰਿਹਾ। ਰੋਟੀ ਖਾਣ ਤੋਂ ਬਾਅਦ ਗੋਪੀ ਉੱਠਿਆ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਉੱਠ ਕੇ ਆਪਣੇ ਕਮਰੇ ਵਿੱਚ ਜਾ ਤੇ ਆਰਾਮ ਕਰ। ਗੋਪੀ ਨੇ ਆਪਣੀ ਘਰਵਾਲੀ ਨੂੰ ਹੁਕਮ ਜਿਹਾ ਸੁਣਾਇਆ। ਮੈਂ ਹੈਰਾਨ ਰਹਿ ਗਈ ਕਿ ਗੋਪੀ ਆਪਣੀ ਘਰਵਾਲੀ ਨਾਲ ਇੱਦਾਂ ਦਾ ਸਲੂਕ ਕਿਉਂ ਕਰ ਰਿਹਾ। ਕੋਈ ਆਪਣੀ ਨਵੀਂ ਵਹੁਟੀ ਦੇ ਨਾਲ ਇੱਦਾਂ ਦਾ ਸਲੂਕ ਕਰਦਾ? ਮੈਂ ਉਹਦੀ ਘਰਵਾਲੀ ਵੱਲ ਦੇਖਿਆ ਤਾਂ ਉਹ ਮੈਨੂੰ ਉਹਦੇ ਨਾਲ ਹਮਦਰਦੀ ਜਿਹੀ ਹੋਣ ਲੱਗੀ, ਕਿਉਂਕਿ ਆਪਣੇ ਘਰ ਵਾਲੇ ਦੀ ਗੱਲ ਸੁਣ ਕੇ ਉਹ ਵਿਚਾਰੀ ਡਰੀ ਜਿਹੀ ਲੱਗ ਰਹੀ ਸੀ। ਪਰ ਉਹ ਆਪਣੇ ਘਰ ਵਾਲੇ ਤੋਂ ਸ਼ਾਇਦ ਡਰਦੀ ਸੀ, ਤਾਂ ਹੀ ਤਾਂ ਉਹ ਮੇਰੀ ਗੱਲ ਸੁਣ ਕੇ ਫਟਾਫਟ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਦਿਓਰ ਘਰ ਤੋਂ ਬਾਹਰ ਚਲਾ ਗਿਆ। ਜਦੋਂ ਮੈਂ ਸੋਚਿਆ ਕਿ ਆਖਿਰ ਉਹਨਾਂ ਦੇ ਵਿੱਚ ਕੀ ਗੱਲ ਹੋਊਗੀ। ਮੈਂ ਕੰਮ ਖਤਮ ਕਰਨ ਤੋਂ ਬਾਅਦ ਆਪਣੇ ਘਰ ਵਾਲੇ ਨਾਲ ਫੋਨ ਤੇ ਉਹਨੂੰ ਸਾਰੀ ਗੱਲ ਦੱਸੀ। ਮੇਰੀ ਗੱਲ ਸੁਣ ਕੇ ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਮੇਰਾ ਭਰਾ ਸ਼ੁਰੂ ਤੋਂ ਹੀ ਇੱਦਾਂ ਦਾ, ਉਹ ਆਪਣੀ ਹੀ ਗੱਲ ਮਨਵਾਉਂਦਾ। ਉਹਨਾਂ ਦੋਹਾਂ ਵਿੱਚ ਕੁਝ ਵੀ ਜੋ ਚੱਲ ਰਿਹਾ, ਤੈਨੂੰ ਦਖਲ ਦੇਣ ਦੀ ਕੋਈ ਲੋੜ ਨਹੀਂ, ਆਪਣੇ ਕੰਮ ਨਾਲ ਮਤਲਬ ਰੱਖ। ਆਪਣੇ ਘਰ ਵਾਲੇ ਦੀ ਗੱਲ ਤੇ ਮੈਂ ਸੋਚਿਆ ਕਿ ਮੇਰਾ ਘਰ ਵਾਲਾ ਠੀਕ ਕਹਿ ਰਿਹਾ ਕਿ ਦਿਓਰ ਕੋਈ ਬੱਚਾ ਨਹੀਂ ਜੋ ਆਪਣੀ ਘਰਵਾਲੀ ਦੇ ਨਾਲ ਇੱਦਾਂ ਦਾ ਸਲੂਕ ਕਰਦਾ। ਮੈਂ ਆਪਣੇ ਘਰ ਵਾਲੇ ਦੇ ਨਾਲ ਗੱਲ ਕਰਨ ਤੋਂ ਬਾਅਦ ਰਸੋਈ ਵਿੱਚ ਆ ਕੇ ਰੋਟੀ ਪਾਣੀ ਬਣਾਉਣ ਲੱਗੀ। ਮੇਰੇ ਦਿਓਰ ਦੀ ਘਰਵਾਲੀ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲੀ ਸੀ। ਮੈਂ ਚਾਹੁੰਦੀ ਸੀ ਕਿ ਅਸੀਂ ਦੋਵੇਂ ਰੋਟੀ ਖਾ ਲਈਏ।
ਤੇ ਪਰ ਉਹ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਸੀ ਨਿਕਲ ਰਹੀ। ਮਜਬੂਰ ਹੋ ਕੇ ਮੈਂ ਕਮਰੇ ਵਿੱਚ ਗਈ ਤਾਂ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਆਪਣੇ ਬੈੱਡ ਤੇ ਉਹ ਲੰਮੀ ਪਈ ਹੋਈ ਸੀ। ਮੈਂ ਉਹਨੂੰ ਮੋਢਿਆਂ ਤੋਂ ਹਿਲਾਇਆ ਤੇ ਉਹ ਡਰ ਗਈ। ਸ਼ਰਮਿੰਦਗੀ ਜਿਹੀ ਹੋ ਕੇ ਉਹ ਮੈਂ ਉਹਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦੇ। ਬਿਨਾਂ ਦਰਵਾਜ਼ਾ ਖੜਕਾਏ ਹੀ ਮੈਂ ਅੰਦਰ ਆ ਗਈ। ਮੈਂ ਤੈਨੂੰ ਇਹ ਕਹਿਣ ਆਈ ਹਾਂ ਕਿ ਬਾਹਰ ਆ ਕੇ ਰੋਟੀ ਖਾ ਲੈ। ਮੇਰੀ ਗੱਲ ਸੁਣ ਕੇ ਉਹ ਬਾਹਰ ਆ ਗਈ ਤੇ ਮੇਰੇ ਨਾਲ ਬੈਠ ਕੇ ਰੋਟੀ ਖਾਣ ਲੱਗ ਪਈ। ਅਚਾਨਕ ਉਹਦੀ ਚੁੰਨੀ ਥੱਲੇ ਹੋ ਗਈ। ਮੈਂ ਦੇਖਿਆ ਕਿ ਉਹਦੀ ਗਰਦਨ ਤੇ ਨਿਸ਼ਾਨ ਪਏ ਹੋਏ ਸੀ। ਮੈਂ ਕਿਹਾ ਕਿ ਇਹ ਤੇਰੀ ਗਰਦਨ ਤੇ ਕੀ ਹੋਇਆ? ਮੈਂ ਵੈਸੇ ਹੀ ਪੁੱਛਿਆ ਤੇ ਉਹ ਘਬਰਾ ਗਈ ਤੇ ਫਟਾਫਟ ਆਪਣੀ ਚੁੰਨੀ ਉੱਪਰ ਕਰਕੇ ਕਹਿਣ ਲੱਗੀ, ਕੁਝ ਨਹੀਂ ਹੋਇਆ। ਇਹ ਕਹਿ ਕੇ ਇੱਕਦਮ ਖੜ੍ਹੀ ਹੋ ਗਈ। ਮੈਂ ਕਿਹਾ ਕਿ ਰੋਟੀ ਤਾਂ ਖਾ ਲੈ, ਤਾਂ ਉਹ ਕਹਿਣ ਲੱਗੀ ਕਿ ਮੈਨੂੰ ਭੁੱਖ ਨਹੀਂ ਆ। ਇਹ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜਦ ਕਿ ਮੈਂ ਹੈਰਾਨੀ ਹੈਰਾਨ ਹੀ ਰਹਿ ਗਈ ਕਿ ਪਤਾ ਨਹੀਂ ਵਿਚਾਰੀ ਦੇ ਨਾਲ ਕੀ ਹੋ ਰਿਹਾ ਵਾ। ਨਵੀਂ ਵਹੁਟੀ ਤਾਂ ਬਹੁਤ ਖੁਸ਼ ਹੁੰਦੀ ਆ, ਪਰ ਇਹ ਤਾਂ ਬਹੁਤ ਡਰੀ ਹੋਈ ਸੀ। ਮੈਂ ਸਾਰਾ ਦਿਨ ਉਹਦੇ ਬਾਰੇ ਹੀ ਸੋਚਦੀ ਰਹੀ ਤੇ ਰਾਤ ਨੂੰ ਮੇਰਾ ਦਿਓਰ ਘਰ ਆਇਆ, ਜੋ ਬਹੁਤ ਗੁੱਸੇ ਵਿੱਚ ਸੀ ਤੇ ਰੋਟੀ ਦਾ ਮੈਂ ਉਹਨੂੰ ਪੁੱਛਿਆ ਤੇ ਕੋਈ ਉਹਨੇ ਜਵਾਬ ਨਹੀਂ ਦਿੱਤਾ। ਚੁੱਪ ਕਰਕੇ ਆਪਣੇ ਕਮਰੇ ਵਿੱਚ ਹੀ ਗਿਆ ਤੇ ਆਪਣੀ ਘਰਵਾਲੀ ਦੇ ਨਾਲ ਫਿਰ ਉੱਚੀ ਉੱਚੀ ਲੜਨ ਲੱਗ ਪਿਆ। ਮੈਂ ਰਸੋਈ ਵਿੱਚ ਬਾਹਰ ਆ ਕੇ ਆਪਣੇ ਕਮਰੇ ਵਿੱਚ ਆ ਗਈ। ਮੈਂ ਖਿੜਕੀ ਵਿੱਚੋਂ ਬਾਹਰ ਦੇਖਿਆ ਤੇ ਮੇਰੇ ਹੋਸ਼ ਹੀ ਉੱਡ ਗਏ। ਮੈਂ ਦੇਖਿਆ ਕਿ ਮੇਰਾ ਦਿਓਰ ਨੇ ਕਿਸੇ ਗੱਲੋਂ ਆਪਣੀ ਘਰਵਾਲੀ ਦੇ ਮੂੰਹ ਤੇ ਥੱਪੜ ਮਾਰਿਆ ਤੇ ਉਹ ਵਿਚਾਰੀ ਬੈੱਡ ਤੇ ਡਿੱਗ ਗਈ ਤੇ ਰੋ ਰਹੀ ਸੀ। ਮੈਨੂੰ ਬਹੁਤ ਦੁੱਖ ਹੋਇਆ ਕਿ ਮੇਰਾ ਦਿਓਰ ਗੁੱਸੇ ਵਿੱਚ ਬਹੁਤ ਸੀ। ਉਹਨੇ ਫਟਾਫਟ ਆਪਣੀ ਘਰਵਾਲੀ ਨੂੰ ਬਿਸਤਰੇ ਤੋਂ ਚੁੱਕਿਆ ਤੇ ਕਮਰੇ ਤੋਂ ਬਾਹਰ ਜਾਣ ਲਈ ਕਿਹਾ, ਪਰ ਉਹ ਗੋਪੀ ਦੀਆਂ ਮਿੰਨਤਾਂ ਕਰਨ ਲੱਗ ਪਈ, ਹੱਥ ਜੋੜਨ ਲੱਗ ਪਈ, ਪਰ ਮੇਰੇ ਦਿਓਰ ਨੇ ਤਾਂ ਉਹਦੇ ਤੇ ਭੋਰਾ ਵੀ ਤਰਸ ਨਹੀਂ ਕੀਤਾ ਸੀ। ਮੈਂ ਡਰਦੀ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੀ, ਪਰ ਮੈਂ ਕਮਰੇ ਦੀ ਖਿੜਕੀ ਵਿੱਚ ਸਭ ਕੁਝ ਦੇਖ ਰਹੀ ਸੀ। ਅਚਾਨਕ ਹੀ ਮੇਰੇ ਦਿਓਰ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਮੈਂ ਦੇਖਿਆ ਕਿ ਉਹ ਆਪਣੀ ਘਰਵਾਲੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹਦੀ ਘਰਵਾਲੀ ਬਾਹਰ ਨਹੀਂ ਸੀ ਨਿਕਲਦੀ, ਇਸ ਲਈ ਉਹ ਮਨ੍ਹਾ ਕਰ ਰਹੀ ਸੀ। ਮੈਂ ਉਹਨੂੰ ਨਹੀਂ ਮਿਲਣਾ, ਮੈਨੂੰ ਛੱਡ ਦਿਓ, ਮੈਂ ਉੱਥੇ ਨਹੀਂ ਜਾਣਾ ਚਾਹੁੰਦੀ, ਪਲੀਜ਼। ਮੇਰੀ ਗੋਪੀ ਦੀ ਘਰਵਾਲੀ ਦੇ ਅਧੂਰੇ ਜਿਹੇ ਸ਼ਬਦ ਸੁਣ ਕੇ ਮੈਂ ਹੈਰਾਨ ਹੀ ਰਹਿ ਗਈ। ਆਖਰ ਕੀ ਗੱਲ ਹੈ? ਮੈਂ ਬਾਹਰ ਨਿਕਲੀ ਤਾਂ ਮੇਰਾ ਦਿਓਰ ਆਪਣੀ ਘਰਵਾਲੀ ਨੂੰ ਬੇਦਰਦੀ ਨਾਲ ਖਿੱਚ ਕੇ ਬਾਹਰ ਲੈ ਆਇਆ। ਮੈਂ ਦੇਖਿਆ ਕਿ ਉਹਦੀ ਘਰਵਾਲੀ ਦੀ ਚੁੰਨੀ ਡਿੱਗ ਗਈ ਤੇ ਉਹ ਵਿਚਾਰੀ ਬਿਨਾਂ ਚੁੰਨੀ ਤੋਂ ਹੀ ਉਹਦੀਆਂ ਮਿੰਨਤਾਂ ਕਰ ਰਹੀ ਸੀ। ਪਰ ਮੇਰੇ ਦਿਓਰ ਤੇ ਤਾਂ ਜਿੱਦਾਂ ਕੋਈ ਭੂਤ ਸਵਾਰ ਸੀ। ਉਹ ਆਪਣੀ ਘਰਵਾਲੀ ਨੂੰ ਖਿੱਚਦਾ ਹੋਇਆ ਬਾਹਰ ਲੈ ਆਇਆ ਤੇ ਫਿਰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਇਹ ਦੇਖ ਕੇ ਹੈਰਾਨ ਰਹਿ ਗਈ ਕਿ ਇਹ ਕੀ ਹੋ ਰਿਹਾ। ਅੱਜ ਫਿਰ ਮੇਰੀ ਦਰਾਣੀ ਨਾਲ ਇਹੋ ਜਿਹਾ ਸਲੂਕ, ਪਰ ਕਿਉਂ? ਇਸ ਵਿਚਾਰੀ ਦਾ ਕੀ ਕਸੂਰ ਸੀ? ਇਹਨੇ ਆਪਣੇ ਘਰਵਾਲੀ ਨੂੰ ਕਮਰੇ ਵਿੱਚ ਕਿਉਂ ਬੰਦ ਕਰ ਦਿੱਤਾ? ਮੈਂ ਉਹਦੇ ਸਵਾਲਾਂ ਦੇ ਜਵਾਬ ਮੈਂ ਆਪਣੇ ਦਿਓਰ ਦਿਓਰ ਤੋਂ ਹੀ ਪੁੱਛਣਾ ਚਾਹੁੰਦੀ ਸੀ, ਪਰ ਮੇਰੇ ਦਿਓਰ ਨੇ ਆਪਣੇ ਕਮਰੇ ਵਿੱਚ ਜਾਂਦੇ ਹੀ ਫਿਰ ਦਰਵਾਜ਼ਾ ਬੰਦ ਕਰ ਲਿਆ। ਮੈਂ ਹਿੰਮਤ ਕਰਕੇ ਬਾਹਰ ਆਈ ਤੇ ਮੇਰੇ ਘਰ ਵਾਲੇ ਦਾ ਫੋਨ ਆ ਗਿਆ ਤੇ ਉਹ ਕਹਿੰਦਾ ਕਿ ਮੇਰਾ ਭਰਾ ਸ਼ੁਰੂ ਤੋਂ ਹੀ ਇੱਦਾਂ ਦਾ, ਤੇ ਉਹਨੂੰ ਆਪਣੀਆਂ ਗੱਲਾਂ ਮਨਵਾਉਣ ਦੀ ਆਦਤ ਆ। ਉਹ ਦੋਨੇ ਆਪਸ ਵਿੱਚ ਜੋ ਮਰਜ਼ੀ ਕਰਨ, ਤੈਨੂੰ ਬੋਲਣ ਦੀ ਕੋਈ ਲੋੜ ਨਹੀਂ। ਤੈਨੂੰ ਬਿਨਾਂ ਵਜ੍ਹਾ ਹੀ ਉਹਨਾਂ ਦੀ ਲੜਾਈ ਵਿੱਚ ਨਹੀਂ ਬੋਲਣਾ ਚਾਹੀਦਾ, ਤੂੰ ਹੀ ਬੁਰੀ ਬਣ ਜਾਵੇਂਗੀ। ਮੇਰੇ ਦਿਓਰ ਦੀ ਘਰਵਾਲੀ ਘੱਟ ਉਮਰ ਦੀ ਸੀ। ਮੇਰੇ ਦਿਓਰ ਦੇ ਸਾਹਮਣੇ ਉਹਦੇ ਨਾਲ ਇੱਦਾਂ ਦਾ ਸਲੂਕ ਕਰ ਰਿਹਾ ਸੀ। ਇਸ ਲਈ ਮੈਂ ਸੋਚਿਆ ਕਿ ਇਹ ਸਭ ਕੁਝ ਮੈਂ ਉਹਦੇ ਨਾਲ ਨਹੀਂ ਹੋਣ ਦੇਵਾਂਗੀ। ਮੈਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਉਹ ਵੀ ਇੱਕ ਕੁੜੀ ਹੀ ਸੀ। ਕਿਸੇ ਦੂਸਰੀ ਕੁੜੀ 'ਤੇ ਜ਼ੁਲਮ ਹੁੰਦੇ ਮੈਂ ਨਹੀਂ ਦੇਖ ਸਕਦੀ ਸੀ। ਇਸ ਲਈ ਮੈਂ ਆਪਣੇ ਕਮਰੇ ਵਿੱਚੋਂ ਨਿਕਲੀ ਤੇ ਸਿੱਧੀ ਉਸਦੇ ਕਮਰੇ ਵਿੱਚ ਚਲੀ ਗਈ, ਜੋ ਕਾਫੀ ਟਾਈਮ ਤੋਂ ਖਾਲੀ ਸੀ ਤੇ ਕਮਰਾ ਉਹ ਕਮਰਾ ਪਹਿਲਾਂ ਬੈਠਕ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ। ਮੇਰਾ ਘਰ ਵਾਲਾ ਬਹੁਤ ਖੁਸ਼ ਮਿਜਾਜ ਵਾਲਾ ਸੀ। ਉਹਦੇ ਕਈ ਦੋਸਤ ਸੀ। ਮੈਂ ਵਿਆਹ ਕਰਵਾ ਕੇ ਜਦੋਂ ਸਹੁਰੇ ਘਰ ਆਈ ਸੀ ਤਾਂ ਇਹ ਕਮਰਾ ਬਹੁਤ ਹੀ ਰੌਣਕ ਵਾਲਾ ਰਹਿੰਦਾ ਸੀ। ਸ਼ਾਮ ਹੁੰਦੇ ਹੀ ਮੇਰੇ ਘਰ ਵਾਲੇ ਦੇ ਦੋਸਤ ਆ ਜਾਂਦੇ ਸੀ ਤੇ ਮੇਰੇ ਘਰ ਵਾਲੇ ਦੇ ਆਫਿਸ ਜਾਣ ਤੋਂ ਬਾਅਦ ਸਿੱਧੇ ਇਸੇ ਕਮਰੇ ਵਿੱਚ ਹੀ ਆ ਜਾਂਦੇ ਸੀ ਤੇ ਉਹ ਰਾਤ ਦੇ ਕੋਈ ਗਿਆਰਾਂ ਕੁ ਵਜੇ ਤੱਕ ਆਪਣੇ ਦੋਸਤਾਂ ਨਾਲ ਗੱਲਾਂ ਮਾਰਦੇ ਰਹਿੰਦੇ ਸੀ। ਕਿਉਂਕਿ ਮੇਰਾ ਘਰ ਵਾਲਾ ਬਹੁਤ ਜ਼ਿਆਦਾ ਟਾਈਮ ਮੈਨੂੰ ਵੀ ਦਿੰਦਾ ਸੀ, ਇਸ ਲਈ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਸੀ। ਪਰ ਜਦੋਂ ਮੇਰਾ ਘਰ ਵਾਲਾ ਬਾਹਰ ਚਲਾ ਗਿਆ ਤਾਂ ਇਹ ਕਮਰਾ ਬਿਲਕੁਲ ਖਾਲੀ ਹੋ ਗਿਆ, ਕਿਉਂਕਿ ਮੇਰਾ ਦਿਓਰ ਜ਼ਿਆਦਾਤਰ ਘਰੋਂ ਬਾਹਰ ਹੀ ਰਹਿੰਦਾ ਸੀ। ਇਸ ਲਈ ਇਹ ਕਮਰਾ ਕਾਫੀ ਟਾਈਮ ਤੋਂ ਬੰਦ ਰਹਿੰਦਾ ਸੀ, ਕਿਉਂਕਿ ਮੈਨੂੰ ਘਰ ਦੇ ਨਾਲ-ਨਾਲ ਇਹਦੀ ਸਫਾਈ ਕਰਨੀ ਪੈਂਦੀ ਸੀ। ਸ਼ਾਇਦ ਇਸੇ ਕਰਕੇ ਮੇਰੇ ਦਿਓਰ ਦੇ ਕੋਲ ਇਸ ਕਮਰੇ ਦੀ ਚਾਬੀ ਸੀ। ਮੈਂ ਦਰਵਾਜ਼ੇ ਦੇ ਕੋਲ ਜਾ ਕੇ ਆਪਣੇ ਕੰਨ ਲਾ ਕੇ ਸੁਣਨ ਲੱਗੀ। ਅੰਦਰੋਂ ਮੈਨੂੰ ਕੁਝ ਬੰਦਿਆਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਮੇਰੇ ਹੋਸ਼ ਹੀ ਉੱਡ ਗਏ ਕਿ ਇਹ ਕੀ ਹੋ ਰਿਹਾ? ਮੇਰੇ ਦਿਓਰ ਨੇ ਕੀ ਕੀਤਾ? ਆਪਣੀ ਘਰਵਾਲੀ ਨੂੰ ਇਸ ਕਮਰੇ ਵਿੱਚ ਉਹਨਾਂ ਬੰਦਿਆਂ ਦੇ ਵਿੱਚ ਕਿਉਂ ਛੱਡ ਦਿੱਤਾ? ਮੈਂ ਇਹੀ ਸੋਚ ਰਹੀ ਸੀ ਕਿ ਅਚਾਨਕ ਮੈਨੂੰ ਆਪਣੀ ਦਰਾਣੀ ਦੀਆਂ ਚੀਕਾਂ ਸੁਣਨ ਲੱਗ ਪਈਆਂ। ਉਹ ਚੀਕ ਰਹੀ ਸੀ ਤੇ ਇਹ ਸਭ ਕੁਝ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਤੇ ਮੈਂ ਆਪਣੇ ਕਮਰੇ ਵਿੱਚ ਆ ਗਈ ਤੇ ਆਪਣੇ ਕੰਨਾਂ ਨੂੰ ਹੱਥ ਲਾਉਣ ਲੱਗ ਪਈ। ਪਤਾ ਨਹੀਂ ਅੰਦਰ ਉਸ ਵਿਚਾਰੀ ਨਾਲ ਕਿਹੋ ਜਿਹਾ ਜ਼ੁਲਮ ਹੋ ਰਿਹਾ। ਉਹ ਤਾਂ ਬਹੁਤ ਘੱਟ ਉਮਰ ਦੀ ਸੀ, ਇਹ ਸਭ ਕੁਝ ਉਹ ਕਿੱਦਾਂ ਬਰਦਾਸ਼ਤ ਕਰੂਗੀ? ਮੈਂ ਇਹ ਸੋਚ-ਸੋਚ ਕੇ ਕੰਬਣ ਲੱਗ ਪਈ। ਮੇਰਾ ਘਰ ਵਾਲਾ ਮੈਨੂੰ ਫੋਨ ਕਰ ਰਿਹਾ ਸੀ ਤੇ ਮੈਂ ਰੁਕ ਗਈ। ਉਹ ਮੈਨੂੰ ਪਤਾ ਸੀ ਕਿ ਉਹ ਆਪਣੇ ਭਰਾ ਵੱਲ ਦੀ ਹੀ ਗੱਲ ਕਰੂਗਾ, ਇਸ ਲਈ ਮੈਂ ਫੋਨ ਤੇ ਗੱਲ ਨਹੀਂ ਕੀਤੀ। ਮੈਂ ਇਹ ਫੈਸਲਾ ਕੀਤਾ ਕਿ ਕੱਲ੍ਹ ਨੂੰ ਮੈਂ ਆਪ ਹੀ ਆਪਣੇ ਦਿਓਰ ਦੇ ਨਾਲ ਹੀ ਨਾਲ ਉਸਦੀ ਘਰਵਾਲੀ ਦੀ ਗੱਲ ਕਰੂੰਗੀ। ਇਹ ਸੋਚ ਕੇ ਮੈਂ ਆਰਾਮ ਨਾਲ ਪੈ ਗਈ ਤੇ ਕਾਫੀ ਦੇਰ ਤੱਕ ਮੈਨੂੰ ਨੀਂਦ ਨਹੀਂ ਆਈ। ਜਦੋਂ ਸਵੇਰ ਨੂੰ ਮੈਂ ਸੁੱਤੀ ਹੋਈ ਸੀ ਤੇ ਫਟਾਫਟ ਮੈਨੂੰ ਕਿਸੇ ਨੇ ਜਜ ਜ਼ਬਰਦਸਤੀ ਜਗਾਇਆ। ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਮੇਰਾ ਦਿਓਰ ਸੀ। ਮੈਂ ਘਬਰਾ ਗਈ ਕਿ ਅੱਜ ਉਹ ਮੇਰੇ ਕਮਰੇ ਵਿੱਚ ਮੈਨੂੰ ਜਗਾਉਣ ਲਈ ਕਿਉਂ ਆਇਆ। ਮੈਂ ਕਿਹਾ ਕਿ ਕੀ ਹੋਇਆ? ਉਹ ਕਹਿਣ ਲੱਗਿਆ ਕਿ ਭਾਬੀ, ਮੇਰੀ ਘਰਵਾਲੀ ਦੀ ਸਿਹਤ ਠੀਕ ਨਹੀਂ, ਤੂੰ ਉਹਦੇ ਕੋਲ ਜਾ, ਮੈਂ ਡਾਕਟਰ ਨੂੰ ਲੈ ਕੇ ਆਉਂਦਾ ਹਾਂ। ਮੈਂ ਭੱਜ ਕੇ ਉਹਦੇ ਕਮਰੇ ਵਿੱਚ ਗਈ ਤੇ ਸਾਹਮਣੇ ਦੇਖ ਕੇ ਮੇਰੇ ਹੋਸ਼ ਹੀ ਉੱਡ ਗਏ। ਮੇਰੀ ਦਰਾਣੀ ਤਾਂ ਬੈੱਡ ਤੇ ਬੇਹੋਸ਼ ਪਈ ਸੀ।
ਨਾ ਉਹਦੀ ਕੋਈ ਚੁੰਨੀ ਦੀ ਹੋਸ਼ ਸੀ ਤੇ ਨਾ ਹੀ ਕੱਪੜਿਆਂ ਦੀ। ਮੈਂ ਫਟਾਫਟ ਅੰਦਰ ਗਈ ਤੇ ਉਹਨੂੰ ਕੰਪੜੇ ਕੰਬਲ ਵਿੱਚ ਲਪੇਟ ਦਿੱਤਾ। ਉਹ ਰੋ ਰਹੀ ਸੀ ਤੇ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਉਸ ਕਮਰੇ ਵਿੱਚ ਨਹੀਂ ਜਾਣਾ ਚਾਹੁੰਦੀ, ਪਲੀਜ਼ ਮੈਨੂੰ ਮੇਰੀ ਮਦਦ ਕਰ ਦਿਓ। ਇਹ ਤੇ ਉਹ ਫਿਰ ਇੰਨਾ ਕਹਿ ਕੇ ਬੇਹੋਸ਼ ਹੋ ਗਈ। ਇਹ ਸਭ ਕੁਝ ਉਹ ਕਹਿ ਰਹੀ ਸੀ। ਮੈਂ ਉਹਦਾ ਚਿਹਰਾ ਹਿਲਾਇਆ ਤੇ ਕਿਹਾ, ਉਸ ਕਮਰੇ ਵਿੱਚ ਤੇਰੇ ਨਾਲ ਕੀ ਹੁੰਦਾ? ਪਰ ਉਹ ਬੇਹੋਸ਼ ਸੀ। ਮੇਰੀ ਗੱਲ ਸ਼ਾਇਦ ਉਹਨੂੰ ਚੰਗੀ ਚੰਗੀ ਤਰ੍ਹਾਂ ਸੁਣਾਈ ਨਹੀਂ ਦੇ ਰਹੀ ਸੀ, ਇਸ ਲਈ ਉਹ ਆਪਣੀ ਗੱਲ ਤਾਂ ਕਰੀ ਜਾ ਰਹੀ ਸੀ। ਮੈਂ ਉਹਨੂੰ ਉਸਦੇ ਮੱਥੇ ਤੇ ਹੱਥ ਲਾਇਆ ਤਾਂ ਉਹ ਘਬਰਾ ਗਈ, ਕਿਉਂਕਿ ਉਹਨੂੰ ਬਹੁਤ ਬੁਖਾਰ ਸੀ। ਉਹ ਵਿਚਾਰੀ ਕੁੜੀ ਦੇ ਨਾਲ ਇੱਦਾਂ ਜ਼ੁਲਮ ਹੋ ਰਿਹਾ ਸੀ। ਮੈਂ ਉਹਦੀ ਗਰਦਨ ਤੋਂ ਕੰਬਲ ਪਿੱਛੇ ਕੀਤਾ ਤਾਂ ਮੈਂ ਹੈਰਾਨ ਹੀ ਰਹਿ ਗਈ ਕਿ ਉਹਦੇ ਗਲੇ ਤੇ ਵੀ ਨਿਸ਼ਾਨ ਸੀ। ਵਹਿਸ਼ੀ ਦਰਿੰਦਾ। ਮੈਂ ਆਪਣੇ ਦਿਓਰ ਨੂੰ ਇੱਕਦਮ ਮਾੜਾ ਚੰਗਾ ਕਹਿਣਾ ਸ਼ੁਰੂ ਕਰ ਦਿੱਤਾ। ਇਹ ਸਭ ਕੁਝ ਉਹਦਾ ਕੀ ਕਸੂਰ ਸੀ? ਮੈਨੂੰ ਉਹਦੇ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਇੱਦਾਂ ਦੇ ਬੰਦੇ ਨਾਲ ਵਿਆਹ ਕਰਾ ਕੇ ਆਪਣੀ ਘਰਵਾਲੀ ਦਾ ਮਾਲਕ ਹੀ ਸਮਝ ਬੈਠਾ। ਮੈਂ ਸੋਚ ਲਿਆ ਕਿ ਜਦੋਂ ਗੋਪੀ ਆਊਗਾ ਤਾਂ ਮੈਂ ਉਹਨੂੰ ਚੰਗੀਆਂ ਚੰਗੀਆਂ ਸੁਣਾਉਂਗੀ, ਜਾਨਵਰ ਕਿਸੇ ਥਾਂ ਦਾ। ਇਸ ਵਕਤ ਉਹ ਡਾਕਟਰ ਨੂੰ ਲੈ ਕੇ ਆਇਆ ਸੀ ਤੇ ਡਾਕਟਰ ਨੇ ਮੇਰੇ ਦਿਓਰ ਦੀ ਘਰਵਾਲੀ ਦਾ ਚੈੱਕਅਪ ਕੀਤਾ ਤੇ ਕੁਝ ਦਵਾਈਆਂ ਲਿਖ ਦਿੱਤੀਆਂ। ਮੈਂ ਉੱਥੇ ਹੀ ਖੜ੍ਹੀ ਸੀ, ਇਸ ਲਈ ਮੈਂ ਡਾਕਟਰ ਤੋਂ ਪੁੱਛਿਆ ਕਿ ਡਾਕਟਰ ਸਾਹਿਬ ਕੀ ਹੋਇਆ? ਤੇ ਡਾਕਟਰ ਕਹਿਣ ਲੱਗਿਆ ਕਿ ਇਹ ਕਿਸੇ ਚੀਜ਼ ਦੀ ਟੈਨਸ਼ਨ ਲੈ ਰਹੀ ਆ, ਮੈਂ ਦਵਾਈ ਲਿਖ ਦਿੱਤੀ ਆ, ਇਹ ਇਹ ਇਹਨਾਂ ਨੂੰ ਦੇ ਦਿਓ ਤੇ ਕੁਝ ਸਮੇਂ ਵਿੱਚ ਹੀ ਸਹੀ ਹੋ ਜਾਊਗੀ। ਡਾਕਟਰ ਇਹ ਕਹਿ ਕੇ ਚਲਾ ਗਿਆ। ਜਦੋਂ ਮੈਂ ਆਪਣੇ ਦਿਓਰ ਨੂੰ ਗੁੱਸੇ ਨਾਲ ਬੋਲਣ ਲੱਗੀ ਕਿ ਇਹ ਤੇਰੀ ਘਰ ਵਾਲੀ ਆ, ਕੋਈ ਨੌਕਰਾਣੀ ਨਹੀਂ ਜਿਹਦੇ ਤੂੰ ਇੰਨਾ ਜ਼ੁਲਮ ਕਰ ਰਿਹਾ। ਮੇਰਾ ਦਿਓਰ ਮੇਰੀ ਗੱਲ ਸੁਣ ਕੇ ਗੁੱਸੇ ਨਾਲ ਕਹਿਣ ਲੱਗਿਆ ਕਿ ਭਾਬੀ, ਤੁਸੀਂ ਇਸ ਗੱਲ ਵਿੱਚ ਜ਼ਿਆਦਾ ਨਾ ਬੋਲੋ, ਇਹ ਸਾਡੇ ਦੋਵਾਂ ਹਸਬੈਂਡ ਵਾਈਫ ਦਾ ਮਾਮਲਾ। ਦਿਓਰ ਦੀ ਗੱਲ ਸੁਣ ਕੇ ਮੈਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਗਿਆ। ਮੈਂ ਕਿਹਾ ਕਿ ਹਾਂ ਹਾਂ ਤੇਰੀ ਘਰ ਵਾਲੀ ਆ, ਮਾਰ ਦੇ ਇਹਨੂੰ, ਇੱਦਾਂ ਹੌਲੀ ਹੌਲੀ ਮਰਨ ਨਾਲੋਂ ਚੰਗਾ ਕਿ ਇੱਕ ਵਾਰੀ ਮਾਰ ਦੇ, ਤਾਂ ਕਿ ਰੋਜ਼-ਰੋਜ਼ ਦੀ ਤਕਲੀਫ ਤੋਂ ਇਹਦੀ ਜਾਨ ਤਾਂ ਛੁੱਟ ਜਾਵੇ। ਤੇ ਮੇਰੀ ਆਵਾਜ਼ ਉੱਚੀ ਹੋ ਗਈ ਸੀ। ਉਦੋਂ ਹੀ ਮੇਰੇ ਦਿਓਰ ਦੀ ਘਰਵਾਲੀ ਨੂੰ ਹੋਸ਼ ਆ ਗਈ ਤੇ ਉਹ ਸਾਨੂੰ ਲੜਦੇ ਦੇਖ ਕੇ ਕਹਿਣ ਲੱਗੀ ਕਿ ਪਲੀਜ਼ ਭਾਬੀ, ਤੁਸੀਂ ਆਪਣੇ ਦਿਓਰ ਨੂੰ ਕੁਝ ਵੀ ਨਾ ਕਹੋ, ਉਹਦਾ ਕੋਈ ਕਸੂਰ ਨਹੀਂ, ਇਹ ਸਾਰਾ ਮੇਰਾ ਹੀ ਕਸੂਰ ਆ, ਮੇਰੀ ਹੀ ਗਲਤੀ ਆ। ਇਹ ਕਹਿ ਕੇ ਉਹ ਰੋਣ ਲੱਗ ਪਈ। ਤੁਹਾਡੇ ਵਰਗੀਆਂ ਹੀ ਘਰ ਵਾਲੀਆਂ ਆਪਣੇ ਘਰ ਵਾਲੇ ਨੂੰ ਸਿਰ ਤੇ ਚੜ੍ਹਾ ਕੇ ਰੱਖਦੀਆਂ, ਪਰ ਤੂੰ ਮੈਨੂੰ ਤੇ ਮੈਂ ਤੈਨੂੰ ਦੱਸ ਰਹੀ ਹਾਂ ਕਿ ਤੂੰ ਇੱਕ ਦਿਨ ਪਛਤਾਵੇਂਗੀ, ਆਪਣੇ ਘਰ ਵਾਲੇ ਦੀ ਹਰ ਗੱਲ ਨਾ ਮੰਨਿਆ। ਮੈਂ ਇਹ ਕਹਿ ਕੇ ਰੁਕੀ ਨਹੀਂ, ਫਟਾਫਟ ਆਪਣੇ ਕਮਰੇ ਵਿੱਚ ਆ ਗਈ। ਮੇਰਾ ਦਿਓਰ ਬਹੁਤ ਬਦਤਮੀਜ਼ ਹੋ ਗਿਆ ਸੀ। ਮੇਰੀ ਇੱਦਾਂ ਦੀ ਦਲੇਰੀ ਨੇ ਮੈਨੂੰ ਵੀ ਬੇਇੱਜ਼ਤ ਕਰ ਦਿੱਤਾ ਸੀ। ਮੈਨੂੰ ਗੁੱਸਾ ਆਉਣ ਲੱਗ ਪਿਆ। ਦਿਲ ਤਾਂ ਕਰਦਾ ਸੀ ਕਿ ਥੱਪੜ ਖਿੱਚ ਕੇ ਮਾਰ ਦੇਵਾਂ, ਪਰ ਮੈਂ ਔਰਤ ਹਾਂ। ਸੋਚਿਆ ਕਿ ਨਹੀਂ, ਇਹਦੇ ਤੇ ਮੈਂ ਹੱਥ ਚੁੱਕ ਦਿੱਤਾ ਤਾਂ ਮੇਰੀ ਕੀ ਇੱਜ਼ਤ ਰਹਿ ਜਾਊਗੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦੇਵਾਂ। ਮੈਂ ਸੋਚਿਆ ਕਿ ਉਹ ਵਿਚਾਰਾ ਬਾਹਰ ਵਿਦੇਸ਼ ਵਿੱਚ ਬੈਠਾ, ਉਹਨੂੰ ਪਰੇਸ਼ਾਨ ਨਹੀਂ ਕਰਨਾ। ਮੈਂ ਗੁੱਸਾ ਬਰਦਾਸ਼ਤ ਕਰ ਲਿਆ। ਇੰਨੇ ਦਿਨਾਂ ਦੇ ਬਾਅਦ ਮੇਰੇ ਦਿਓਰ ਨੇ ਆਪਣੀ ਘਰਵਾਲੀ ਨੂੰ ਆਪਣੇ ਕਮਰੇ ਵਿੱਚੋਂ ਨਹੀਂ ਕੱਢਿਆ ਸੀ।
ਇਹ ਦੇਖ ਕੇ ਮੈਂ ਬੇਫਿਕਰ ਜਿਹੀ ਹੋ ਗਈ ਕਿ ਸ਼ਾਇਦ ਕੁਝ ਹੋਰ ਹੀ ਗੱਲ ਹੋ ਗਈ ਆ, ਕਿਉਂਕਿ ਮੇਰੇ ਦਿਓਰ ਦੀ ਘਰਵਾਲੀ ਕੁਝ ਆਰਾਮ ਜਿਹਾ ਫੀਲ ਕਰ ਰਹੀ ਸੀ। ਮੈਨੂੰ ਵੀ ਸੁੱਖ ਦਾ ਸਾਹ ਆਇਆ, ਚਲੋ ਇਸ ਗੱਲ ਤੋਂ ਤਾਂ ਜਾਨ ਛੁੱਟੀ ਕਿ ਮੇਰੇ ਦਿਓਰ ਨੂੰ ਅਕਲ ਆ ਗਈ। ਪਰ ਇਹ ਮੇਰੀ ਗਲਤਫਹਿਮੀ ਸੀ, ਕਿਉਂਕਿ ਦੋ ਦਿਨਾਂ ਬਾਅਦ ਫਿਰ ਉਹੀ ਕੁਝ ਸਭ ਹੋਣ ਲੱਗ ਪਿਆ। ਗੋਪੀ ਆਪਣੀ ਘਰਵਾਲੀ ਨੂੰ ਕੁੱਟਦਾ ਤੇ ਲੜਾਈ ਕਰਦਾ। ਮੈਂ ਆਪਣੇ ਕਮਰੇ ਵਿੱਚੋਂ ਨਿਕਲ ਮੈਂ ਪਤਾ ਕਰਨਾ ਚਾਹੁੰਦੀ ਸੀ ਕਿ ਅਕਸਰ ਇਹ ਦੋਨੋਂ ਕੀ ਕਿਸ ਗੱਲ ਤੋਂ ਲੜ ਰਹੇ ਆ। ਦਰਵਾਜ਼ਾ ਬੰਦ ਸੀ, ਪਰ ਮੈਨੂੰ ਮੇਰੇ ਦਿਓਰ ਦੀ ਆਵਾਜ਼ ਸੁਣਾਈ ਦੇ ਰਹੀ ਸੀ, ਕਿਉਂਕਿ ਉਹ ਬਹੁਤ ਉੱਚੀ ਉੱਚੀ ਬੋਲ ਰਿਹਾ ਸੀ। ਮੇਰਾ ਦਿਓਰ ਕਹਿ ਰਿਹਾ ਸੀ ਕਿ ਇਹ ਸਾਰੀ ਤੇਰੀ ਹੀ ਗਲਤੀ ਆ, ਇਸੇ ਕਰਕੇ ਹੀ ਇਹ ਸਭ ਕੁਝ ਹੋਇਆ। ਮੈਂ ਤੈਨੂੰ ਕਈ ਵਾਰ ਕਿਹਾ ਕਿ ਜੋਸ਼ ਦੀ ਬਜਾਏ ਹੋਸ਼ ਤੋਂ ਕੰਮ ਲਿਆ, ਪਰ ਤੂੰ ਤਾਂ ਪਾਗਲ ਹੀ ਹੋ ਗਈ ਸੀ। ਹੁਣ ਇਹ ਭੁਗਤ ਆਪਣੇ। ਦਿਓਰ ਦੀ ਇਹ ਗੱਲ ਸੁਣ ਕੇ ਮੈਨੂੰ ਸਮਝ ਨਹੀਂ ਆਈ ਸੀ, ਪਰ ਇਸ ਗੱਲ ਤੇ ਮੇਰੀ ਦਰਾਣੀ ਰੋਣ ਲੱਗ ਪਈ। ਉਹਨੇ ਮੈਨੂੰ ਸ਼ੱਕ ਜਿਹੀ ਵਿੱਚ ਪਾ ਦਿੱਤਾ ਸੀ ਕਿ ਪਤਾ ਨਹੀਂ ਇਸ ਕੁੜੀ ਕੋਲੋਂ ਕੀ ਗਲਤੀ ਹੋ ਗਈ ਆ, ਜੋ ਮੇਰਾ ਦਿਓਰ ਹਰ ਵਾਰ ਉਹਨੂੰ ਤਾਅਨੇ ਮਾਰਦਾ ਸੀ। ਪਲੀਜ਼ ਮੈਨੂੰ ਮਾਫ਼ ਕਰ ਦੇ, ਮੈਂ ਉਹਨਾਂ ਦੇ ਕੋਲ ਨਹੀਂ ਜਾਣਾ ਜਾਣਾ। ਕੁਝ ਦੇਰ ਬਾਅਦ ਮੇਰੇ ਦਿਓਰ ਦੀ ਘਰਵਾਲੀ ਦੀ ਆਵਾਜ਼ ਸੁਣਾਈ ਦਿੱਤੀ। ਉਹ ਵਿਚਾਰੀ ਰੋ ਰਹੀ ਸੀ, ਘਰਵਾਲੇ ਦੀਆਂ ਮਿੰਨਤਾਂ ਕਰ ਰਹੀ ਸੀ, ਪਰ ਉਹਦਾ ਘਰਵਾਲਾ ਪੱਥਰ ਦਿਲ ਹੋ ਗਿਆ ਸੀ, ਤਾਂ ਹੀ ਤਾਂ ਆਪਣੀ ਘਰਵਾਲੀ ਤੇ ਤਰਸ ਨਹੀਂ ਖਾ ਰਿਹਾ ਸੀ। ਉਹ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਕੇ ਫਸ ਗਿਆ, ਕੁਝ ਵੀ ਮੇਰੇ ਵੱਸ ਵਿੱਚ ਨਹੀਂ ਰਿਹਾ, ਮੈਂ ਕੁਝ ਵੀ ਨਹੀਂ ਕਰ ਸਕਦਾ, ਇਸ ਲਈ ਰੋਣਾ ਧੋਣਾ ਬੰਦ ਕਰ ਦੇ ਤੇ ਕਮਰੇ ਵਿੱਚੋਂ ਬਾਹਰ ਜਾ, ਉਹ ਦੋਵੇਂ ਤੇਰਾ ਇੰਤਜ਼ਾਰ ਕਰ ਰਹੇ ਆ ਤੇ ਪਲੀਜ਼ ਅੱਜ ਮੈਨੂੰ ਉਹ ਤੇਰੇ ਨਾਲ ਜੋ ਵੀ ਸਲੂਕ ਕਰਨਗੇ ਚੁੱਪ ਕਰਕੇ ਰਹੀਂ। ਮੇਰੇ ਦਿਓਰ ਦੀ ਗੱਲ ਮੈਨੂੰ ਹੈਰਾਨ ਹੈਰਾਨ ਹੀ ਕਰੀ ਜਾ ਰਹੀ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਦਿਓਰ ਇੰਨਾ ਕਿੱਦਾਂ ਗਿਰ ਸਕਦਾ ਕਿ ਆਪਣੀ ਉਹ ਘਰਵਾਲੀ ਨੂੰ ਕਿਸੇ ਹੋਰ ਦੂਜੇ ਬੰਦਿਆਂ ਦੇ ਕੋਲ ਇਕੱਲੇ ਕਮਰੇ ਵਿੱਚ ਭੇਜ ਰਿਹਾ ਤੇ ਕਹਿ ਰਿਹਾ ਕਿ ਚੁੱਪ ਰਹੀਂ ਤੇ ਇਹ ਗੱਲ ਕਿਸੇ ਨੂੰ ਵੀ ਨਾ ਦੱਸੀਂ। ਦਿਓਰ ਦੀ ਗੱਲ ਤੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਦਰਵਾਜ਼ਾ ਖੜਕਾਉਣ ਲੱਗ ਪਈ ਤਾਂ ਕਿ ਅੰਦਰ ਜਾ ਕੇ ਆਪਣੇ ਦਿਓਰ ਨੂੰ ਚੰਗੀਆਂ ਚੰਗੀਆਂ ਸੁਣਾਵਾਂ। ਉਸੇ ਵਕਤ ਮੇਰੇ ਦਿਓਰ ਨੇ ਮੇਰਾ ਨਾਮ ਲਿਆ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ ਕਿ ਭਾਬੀ ਨੂੰ ਸ਼ੱਕ ਹੋ ਚੁੱਕਿਆ। ਪਰ ਉਹ ਉਸ ਦਿਨ ਵੀ ਮੇਰੇ ਤੇ ਗੁੱਸਾ ਹੀ ਕਰ ਰਹੀ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਇਹ ਗੱਲ ਭਾਬੀ ਵੀਰੇ ਨੂੰ ਵੀ ਦੱਸ ਦੇਵੇ, ਕਿਉਂਕਿ ਭਾਬੀ ਬੇਗਾਨੀ ਸੀ, ਇਸ ਲਈ ਮੈਂ ਉਹਨੂੰ ਚੁੱਪ ਕਰਾ ਦਿੱਤਾ ਸੀ, ਪਰ ਮੇਰੇ ਵੱਡੇ ਭਰਾ ਨੂੰ ਜਵਾਬ ਦੇਣਾ ਹੀ ਪਊਗਾ। ਦਿਓਰ ਦੀ ਇਹ ਗੱਲ ਸੁਣ ਕੇ ਉਹਦੀ ਘਰਵਾਲੀ ਕਹਿਣ ਲੱਗੀ, ਠੀਕ ਆ, ਅੱਜ ਦੀ ਰਾਤ ਉਹਨਾਂ ਦੋਵਾਂ ਦੇ ਕੋਲ ਚਲੀ ਜਾਂਦੀ ਆ, ਪਰ ਮੈਂ ਵਾਪਸ ਆ ਜਾਊਂਗੀ। ਤੁਸੀਂ ਹਰ ਰਾਤ ਮੈਨੂੰ ਉਹਦੇ ਕੋਲ ਜਾਣ ਲਈ ਮਜਬੂਰ ਕਰਦੇ ਆ, ਹਾਲਾਂਕਿ ਸਿਰਫ ਤੁਹਾਡੀ ਕਰਕੇ ਹੀ ਮੈਂ ਉਹਦੇ ਕੋਲ ਜਾਂਦੀ ਹਾਂ, ਕਿਉਂਕਿ ਮੈਂ ਤੁਹਾਨੂੰ ਪਿਆਰ ਕਰਦੀ ਹਾਂ। ਉਹਦੀ ਗੱਲ ਸੁਣ ਕੇ ਮੇਰਾ ਸਿਰ ਜਿਹਾ ਘੁੰਮ ਗਿਆ ਕਿ ਇਹ ਕਿੱਦਾਂ ਦੀ ਘਰਵਾਲੀ ਸੀ ਜੋ ਆਪਣੇ ਘਰ ਵਾਲੇ ਦਾ ਕਰਕੇ ਹਰ ਚੰਗੀ ਤੇ ਮਾੜੀ ਗੱਲ ਮੰਨ ਰਹੀ ਸੀ। ਤੇ ਹੁਣ ਮੇਰਾ ਮੈਨੂੰ ਦਿਓਰ ਦੀ ਘਰਵਾਲੀ ਤੇ ਇਹ ਵੀ ਗੁੱਸਾ ਆ ਰਿਹਾ ਸੀ। ਪਰ ਇਸ ਵਕਤ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਮੇਰਾ ਦਿਓਰ ਉਹਨੂੰ ਕਮਰੇ ਵਿੱਚੋਂ ਬਾਹਰ ਕੱਢ ਰਿਹਾ ਸੀ ਤੇ ਮੈਂ ਉਹਨੂੰ ਜਾਣ ਦਾ ਮੌਕਾ ਨਹੀਂ ਦਿੱਤਾ, ਇਸ ਲਈ ਮੈਂ ਉੱਥੇ ਹੀ ਖੜ੍ਹੀ ਰਹੀ। ਮੈਨੂੰ ਦੇਖ ਕੇ ਮੇਰਾ ਦਿਓਰ ਦਾ ਮੂਡ ਖਰਾਬ ਹੋਣ ਲੱਗਾ ਤੇ ਕਹਿਣ ਲੱਗਾ, ਭਾਬੀ ਤੂੰ ਰਾਤ ਨੂੰ ਇਸ ਵਕਤ ਸਾਡੇ ਕਮਰੇ ਦੇ ਬਾਹਰ ਕੀ ਕਰ ਰਹੀ ਹੈ? ਦਿਓਰ ਦੇ ਪੁੱਛਣ ਤੇ ਮੈਂ ਜਵਾਬ ਸੋਚਣ ਲੱਗੀ, ਉਹਨੂੰ ਹੁਣ ਕੀ ਜਵਾਬ ਦੇਵਾਂ, ਝੂਠ ਜਾਂ ਸੱਚ? ਮੇਰੇ ਜਵਾਬ ਦੇਣ ਤੋਂ ਪਹਿਲਾਂ ਹੀ ਮੇਰੇ ਦਿਓਰ ਦੀ ਘਰਵਾਲੀ ਕਹਿਣ ਲੱਗੀ ਕਿ ਭਾਬੀ ਕੋਈ ਕੰਮ ਹੋਊਗਾ, ਤੁਸੀਂ ਕਿਉਂ ਬਿਨਾਂ ਵਜ੍ਹਾ ਉਹਦੇ ਤੇ ਸ਼ੱਕ ਕਰ ਰਹੇ ਹੋ? ਠੀਕ ਕਿਹਾ ਨਾ ਭਾਬੀ ਮੈਂ? ਦਿਓਰ ਦੀ ਘਰਵਾਲੀ ਮੇਰੇ ਵੱਲ ਬੜੀਆਂ ਬੜੀਆਂ ਉਦਾਸੀ ਜਿਹੀਆਂ ਨਜ਼ਰਾਂ ਨਾਲ ਦੇਖ ਰਹੀ ਸੀ। ਮੇਰਾ ਦਿਓਰ ਕਹਿਣ ਲੱਗਾ ਕਿ ਨਹੀਂ ਨਹੀਂ, ਕੋਈ ਕੰਮ ਨਹੀਂ ਸੀ, ਇਹ ਚੋਰੀ ਚੋਰੀ ਸਾਡੀਆਂ ਗੱਲਾਂ ਸੁਣ ਰਹੀ ਸੀ। ਭਾਬੀ ਕੀ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਕਿ ਕਿਸੇ ਦੀਆਂ ਗੱਲਾਂ ਸੁਣਨਾ ਪਾਪ ਹੁੰਦਾ? ਮੈਂ ਉਹਨੂੰ ਗੁੱਸੇ ਨਾਲ ਵਿੱਚ ਘੂਰਿਆ ਕਿ ਕਿਸੇ ਦੀਆਂ ਲੁਕ ਲੁਕ ਕੇ ਗੱਲਾਂ ਸੁਣਨਾ ਪਾਪ ਆ, ਪਰ ਇਹ ਗੱਲ ਦੱਸੋ ਕਿ ਰਾਤ ਦੇ ਹਨੇਰੇ ਵਿੱਚ ਖਾਲੀ ਕਮਰੇ ਵਿੱਚ ਤੇਰੀ ਘਰਵਾਲੀ ਕੀ ਕਰਨ ਜਾਂਦੀ ਹੈ? ਉਹਨੂੰ ਕਿਸੇ ਬੇਗਾਨੇ ਬੰਦਿਆਂ ਦੇ ਕੋਲ ਭੇਜਣਾ ਹੀ ਪਾਪ ਨਹੀਂ? ਮੈਂ ਗੁੱਸੇ ਨਾਲ ਕਿਹਾ ਤਾਂ ਉਹ ਦੋਨੇ ਜਾਣੇ ਹੈਰਾਨ ਰਹਿ ਗਏ ਤੇ ਮੇਰੇ ਦਿਓਰ ਦੇ ਰੰਗ ਵੀ ਉੱਡ ਗਏ ਕਿ ਇਹ ਤੁਹਾਨੂੰ ਕਿਹਨੇ ਕਹਿ ਦਿੱਤਾ? ਮੈਂ ਵੀ ਉਹਨੂੰ ਜਵਾਬ ਦਿੱਤਾ ਕਿ ਮੈਂ ਆਪਣੇ ਕੰਨਾਂ ਨਾਲ ਸੁਣਿਆ। ਮੇਰੀ ਗੱਲ ਸੁਣ ਕੇ ਮੇਰੇ ਦਿਓਰ ਦੀ ਘਰਵਾਲੀ ਨੇ ਮੇਰਾ ਹੱਥ ਫੜਿਆ ਤੇ ਕਹਿਣ ਲੱਗੀ, ਨਹੀਂ ਭਾਬੀ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਆ, ਮੇਰਾ ਘਰ ਵਾਲਾ ਏਦਾਂ ਦਾ ਨਹੀਂ, ਤੁਸੀਂ ਆਪਣੇ ਕਮਰੇ ਵਿੱਚ ਚਲੇ ਜਾਓ, ਆਰਾਮ ਕਰੋ। ਇਹ ਸੁਣ ਕੇ ਮੈਂ ਉਹਦਾ ਹੱਥ ਝਟਕਾ ਦਿੱਤਾ ਕਿ ਆਰਾਮ ਕਿੱਦਾਂ ਦਾ, ਜਦੋਂ ਦੀ ਤੂੰ ਘਰ ਵਿੱਚ ਆਈ ਆ ਰਾਤ ਨੂੰ ਤੇਰੀਆਂ ਚੀਕਾਂ ਮੈਨੂੰ ਸੌਣ ਨਹੀਂ ਦਿੰਦੀਆਂ। ਪਤਾ ਨਹੀਂ ਤੂੰ ਮੇਰੇ ਦਿਓਰ ਨੂੰ ਕਿੱਥੇ ਦੇਖਿਆ ਤੇ ਉਹਦੇ ਨਾਲ ਵਿਆਹ ਕਰਵਾ ਲਿਆ। ਮੇਰੇ ਸਵਾਲ ਤੇ ਮੇਰੇ ਦਿਓਰ ਦੀ ਘਰਵਾਲੀ ਕਹਿਣ ਲੱਗੀ ਕਿ ਭਾਬੀ ਮੈਂ ਸਵੇਰ ਨੂੰ ਤੁਹਾਡੇ ਨਾਲ ਗੱਲ ਕਰੂੰਗੀ, ਪਲੀਜ਼ ਤੁਸੀਂ ਆਪਣੇ ਕਮਰੇ ਵਿੱਚ ਚਲੇ ਜਾਓ। ਉਹਦੀ ਗੱਲ ਤੇ ਮੈਂ ਚੁੱਪ ਹੋ ਗਈ, ਪਰ ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਕਮਰੇ ਵਿੱਚ ਉਦੋਂ ਹੀ ਜਾਊਂਗੀ ਜਦੋਂ ਤੂੰ ਆਪਣੇ ਦੂਸਰੇ ਖਾਲੀ ਕਮਰੇ ਵਿੱਚ ਨਹੀਂ ਜਾਵੇਂਗੀ। ਮੇਰੀ ਗੱਲ ਤੇ ਮੇਰੇ ਦਿਓਰ ਦੀ ਘਰਵਾਲੀ ਕੁਝ ਕਹਿਣ ਲੱਗੀ ਹੀ ਸੀ ਕਿ ਮੇਰਾ ਦਿਓਰ ਪਹਿਲਾਂ ਹੀ ਬੋਲ ਪਿਆ ਤੇ ਲੱਗਿਆ ਕਿ ਤੁਸੀਂ ਜਾਓ ਆਪਣੇ ਕਮਰੇ ਵਿੱਚ, ਪਰ ਇਹਨੂੰ ਕਮਰੇ ਵਿੱਚ ਜਾਣਾ ਹੀ ਪਊਗਾ। ਮੇਰੇ ਮੇਰਾ ਦਿਓਰ ਜਿੱਦ ਤੇ ਅੜਿਆ ਹੋਇਆ ਸੀ ਤੇ ਮੈਨੂੰ ਫਿਰ ਗੁੱਸਾ ਆ ਗਿਆ, ਤਾਂ ਮੈਂ ਕਿਹਾ ਕਿ ਫਿਰ ਮੈਂ ਵੀ ਇੱਥੇ ਇੱਥੋਂ ਉਦੋਂ ਤੱਕ ਨਹੀਂ ਜਾ ਸਕਦੀ ਜਦੋਂ ਤੱਕ ਤੁਸੀਂ ਦੋਵੇਂ ਮੈਨੂੰ ਸੱਚ ਨਹੀਂ ਦੱਸ ਦਿੰਦੇ। ਮੇਰੀ ਗੱਲ ਤੇ ਮੇਰੇ ਦਿਓਰ ਨੇ ਆਪਣੇ ਘਰ ਵਾਲੀ ਦਾ ਹੱਥ ਫੜਿਆ ਤੇ ਉਹਨੂੰ ਖਿੱਚ ਕੇ ਲਿਜਾਣ ਲੱਗਾ ਤੇ ਉਹ ਵਿਚਾਰੀ ਚੁੱਪ ਰਹੀ ਸੀ, ਇਸ ਲਈ ਮੈਂ ਫਟਾਫਟ ਅੱਗੇ ਹੋਈ ਤੇ ਕਮਰੇ ਦੇ ਦਰਵਾਜ਼ੇ ਦੇ ਅੱਗੇ ਜਾ ਕੇ ਖੜ੍ਹੀ ਹੋ ਗਈ। ਦੋਵਾਂ ਦਾ ਰਸਤਾ ਰੋਕ ਲਿਆ। ਮੈਨੂੰ ਦੱਸੋ, ਨਹੀਂ ਤਾਂ ਮੈਂ ਪੁਲਿਸ ਬੁਲਾ ਲਵਾਂਗੀ। ਮੇਰੀ ਧਮਕੀ ਸੁਣ ਸੁਣ ਕੇ ਮੇਰੇ ਦਿਓਰ ਨੇ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਅੰਦਰ ਲੈ ਗਿਆ। ਉੱਥੇ ਦੋ ਬੰਦੇ ਬੈਠੇ ਸੀ। ਮੇਰੇ ਦਿਓਰ ਦੀ ਘਰਵਾਲੀ ਕਹਿਣ ਲੱਗੀ ਕਿ ਭਾਬੀ ਇਹ ਮੇਰੇ ਪਾਪਾ ਤੇ ਮੇਰੇ ਭਰਾ, ਮੈਂ ਤੇ ਤੁਹਾਡੇ ਦਿਓਰ ਦੇ ਨਾਲ ਭੱਜ ਕੇ ਵਿਆਹ ਕਰਵਾਇਆ ਸੀ ਤੇ ਇਸ ਵਿਆਹ ਲਈ ਮੇਰੇ ਘਰ ਦੇ ਨਹੀਂ ਮੰਨਦੇ ਸੀ, ਇਸ ਲਈ ਮੇਰੇ ਘਰ ਦੇ ਮੈਨੂੰ ਵਾਪਸ ਲੈ ਕੇ ਜਾਣਾ ਚਾਹੁੰਦੇ ਆ ਤੇ ਰੋਜ਼ ਮੇਰਾ ਭਰਾ ਤੇ ਮੇਰੇ ਪਾਪਾ ਮੈਨੂੰ ਮਨਾਉਣ ਲਈ ਆਉਂਦੇ ਆ, ਮੈਨੂੰ ਆਪਣੇ ਨਾਲ ਲਿਜਾਣ ਦੀ ਜ਼ਬਰਦਸਤੀ ਕਰਦੇ ਆ ਤਾਂ ਕਿ ਮੈਂ ਘਰ ਵਾਲੇ ਨੂੰ ਛੱਡ ਕੇ ਚਲੀ ਜਾਵਾਂ। ਮੇਰਾ ਘਰ ਵਾਲਾ ਉਹਨਾਂ ਨੂੰ ਸਮਝਾ ਕੇ ਥੱਕ ਚੁੱਕਿਆ, ਇਸ ਲਈ ਉਹ ਮੈਨੂੰ ਭੇ ਇੱਥੇ ਭੇਜ ਦਿੰਦਾ ਤਾਂ ਕਿ ਮੈਂ ਉਹਨਾਂ ਨਾਲ ਗੱਲ ਕਰਾਂ, ਪਰ ਇਹ ਦੋਨੋਂ ਨਹੀਂ ਮੰਨਦੇ। ਹੁਣ ਤੁਸੀਂ ਹੀ ਇਹਨਾਂ ਨੂੰ ਸਮਝਾਓ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਆਪਣੇ ਦਿਓਰ ਨੂੰ ਗਲਤ ਸਮਝ ਬੈਠੀ ਸੀ।
ਪਰ ਮੇਰਾ ਦਿਓਰ ਤਾਂ ਆਪਣੀ ਥਾਂ ਤੇ ਸਹੀ ਸੀ। ਇਸ ਲਈ ਮੈਂ ਆਪਣੇ ਦਿਓਰ ਦੀ ਘਰਵਾਲੀ ਦੇ ਪਾਪਾ ਹੁਣਾਂ ਨੂੰ ਸਮਝਾਇਆ ਕਿ ਤੁਹਾਡੀ ਧੀ ਨੇ ਵਿਆਹ ਮੇਰੇ ਦਿਓਰ ਨਾਲ ਆਪਣੀ ਮਰਜ਼ੀ ਨਾਲ ਕੀਤਾ, ਇਹ ਬੱਚੀ ਨਹੀਂ ਆ, ਤੁਸੀਂ ਇਹਦੇ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ। ਮੇਰਾ ਭਰਾ ਪੁਲਿਸ ਵਿੱਚ ਵੱਡਾ ਅਫਸਰ ਆ। ਜਦੋਂ ਮੈਂ ਦੇਖਿਆ ਕਿ ਗੱਲ ਨਹੀਂ ਬਣ ਰਹੀ ਤਾਂ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸ ਦਿੱਤੀ, ਤਾਂ ਉਹ ਉਸੇ ਵਕਤ ਪੁਲਿਸ ਆ ਗਈ ਤੇ ਪੁਲਿਸ ਵਾਲਿਆਂ ਨੂੰ ਦੇਖਦੇ ਹੀ ਉਹਨਾਂ ਦੋਨਾਂ ਦਾ ਵਿਵਹਾਰ ਬਦਲ ਗਿਆ। ਮੇਰੀ ਦਰਾਣੀ ਦਾ ਭਰਾ ਵੀ ਕਹਿਣ ਲੱਗਿਆ ਕਿ ਭੈਣ ਜੀ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਭੈਣ ਖੁਸ਼ ਰਹੇ। ਉਹਦੇ ਪਾਪਾ ਵੀ ਕਹਿਣ ਲੱਗੇ ਕਿ ਤੁਹਾਨੂੰ ਦੇਖ ਕੇ ਤਸੱਲੀ ਹੋ ਗਈ ਆ, ਸਾਡੀ ਧੀ ਨੇ ਕਿਸੇ ਖਾਨਦਾਨ ਦੇ ਬੰਦੇ ਨਾਲ ਹੀ ਵਿਆਹ ਕਰਵਾਇਆ। ਮੇਰਾ ਦਿਓਰ ਤੇ ਦਰਾਣੀ ਨੇ ਸੁੱਖ ਦਾ ਸਾਹ ਲਿਆ। ਮੈਂ ਪੁਲਿਸ ਵਾਲਿਆਂ ਨੂੰ ਜਾਣ ਲਈ ਕਹਿ ਦਿੱਤਾ ਤੇ ਆਪਣੇ ਭਰਾ ਦਾ ਧੰਨਵਾਦ ਕੀਤਾ ਕਿ ਇਸ ਝੰਜਟ ਵਿੱਚੋਂ ਜਾਨ ਬਚਾਉਣ ਲਈ, ਤੇ ਇਸ ਘਰ ਵਿੱਚ ਮੇਰੇ ਦਿਓਰ ਤੇ ਅਸੀਂ ਹੁਣ ਬਹੁਤ ਸਾਰੇ ਖੁਸ਼ ਰਹਿੰਦੇ ਹਾਂ, ਜਦ ਕਿ ਮੇਰੀ ਦਰਾਣੀ ਕੁਝ ਕੁ ਮਹੀਨਿਆਂ ਦੀ ਪ੍ਰੈਗਨੈਂਟ ਵੀ ਹੋ ਗਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।